ਤੇਰੀ ਮਾਂ ਦੀ ਦੇਣਾ ਮੈਂ ਕੱਲ ਨੂੰ।
ਤੁਸੀਂ ਮੈਨੂੰ ਕਦੇ ਹੁਕਮ ਕੀਤਾ ਕੋਈ, ਐਂ ਦੱਸ ਦਿਓ ਪਹਿਲਾਂ।
ਨਹੀਂ ਨਹੀਂ, ਤੂੰ ਸਾਡੀ ਭੈਣ ਦੇਤਾ ਤੂੰ ਸਾਰੇ ਵਰਕਰਾਂ ਦੀ। ਪੁੱਤ ਮੈਂ ਕੁੱਟੂਗਾ ਵੀ ਨਾਲੇ ਤੇ ਆਉਂਗਾ ਵੀ ਤੇ ਤੈਨੂੰ ਉੱਥੇ ਭੇਜੂੰਗਾ ਜਿੱਥੇ ਪਾਣੀ ਨਾ ਮਿਲੇ।
ਬੱਚਿਆਂ ਤੁਹਾਡੇ ਐ ਨਾ ਕਰੋ।
ਬਸ ਨਹੀਂ ਤੇ ਬੱਚੇ ਨਹੀਂ, ਤੂੰ ਆ ਹਾਜ਼ਰੀ ਭਰ ਉੱਤੇ ਕੋਠੀ ਤੇ ਤੇ ਰਵਾਨਗੀ ਕਰਾ ਲਾ ਭਲਾ ਮਾਨਸ ਬਣ ਕੇ, ਤੇ ਮੈਂ ਕੁੱਟੂਗਾ ਤੈਨੂੰ ਆ ਕੇ।
ਵਿੱਚ ਕੋਈ ਵੀ ਗੱਲ।
ਮੈਂ ਮੁੜ ਕੇ ਦੱਸੂਗਾ ਮੈਂ ਤੈਨੂੰ ਵੀ ਮੈਂ ਕੀ ਚੀਜ਼ ਆ।
ਐਡੇ ਖੁੱਲ੍ਹ ਦਿਲੇ ਇਨਸਾਨ ਹੋ ਜੀ ਤੁਸੀਂ।
ਮੈਂ ਨਹੀਂ ਖੁੱਲ ਦੇ ਨਹੀਂ, ਭੈਣ ਬਹੁਤ ਦਿੱਤਾ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ।
ਕਾਹ ਤੋਂ ਗੁੱਸੇ ਹੋਈ ਜਾਂਦੇ ਹੋ ਜੀ?
ਹਾਂਜੀ, ਤੇਰੀ ਮਾਂ ਦੀ ਦੇਣਾ ਮੈਂ ਕੱਲ ਨੂੰ, ਠੀਕ ਆ?
ਬੱਚਿਆਂ ਤੁਹਾਡੇ ਐ ਨਾ ਕਰੋ।
ਬਸ ਨਹੀਂ ਤੇ ਬੱਚੇ ਨਹੀਂ, ਤੂੰ ਆ ਹਾਜ਼ਰੀ ਭਰ ਉੱਤੇ ਕੋਠੀ। ਮੈਂ ਮੁੜ ਕੇ ਦੱਸੂਗਾ ਮੈਂ ਤੈਨੂੰ ਵੀ ਮੈਂ ਕੀ ਚੀਜ਼ ਆ।
ਐਡੇ ਖੁੱਲ੍ਹ ਦਿਲੇ ਇਨਸਾਨ ਹੋ ਜੀ ਤੁਸੀਂ।
ਮੈਂ ਨਹੀਂ ਖੁੱਲ ਦੇ ਨਹੀਂ, ਤੂੰ ਭੈਣ ਦੀ ਬਹੁਤ ਦਿੱਤਾ।
ਕੀ ਹੋ ਗਿਆ ਜੀ, ਕਾਹ ਤੋਂ ਗਰਮ ਹੋਏ ਬੈਠੇ ਹੋ?
ਸਾਡੇ ਵਰਕਰਾਂ ਨੂੰ ਬਹੁਤ ਤੂੰ ਠੱਠ ਪਰੇਸ਼ਾਨ ਕੀਤਾ, ਠੀਕ ਆ?
ਨਹੀਂ ਜੀ, ਇਹ ਜੀ ਤਾਂ ਕੋਈ ਕੋਈ ਗੱਲ ਨਹੀਂ ਜੀ, ਇਹੋ ਜਿਹੀ ਕੋਈ ਵੀ ਗੱਲ।
ਤੇ ਤੇ ਰਵਾਨਗੀ ਕਰਾ ਲਾ ਭਲਾ ਮਾਨਸ ਬਣ ਕੇ, ਤੇ ਮੈਂ ਕੁੱਟੂਗਾ ਤੈਨੂੰ ਆ ਕੇ।
ਪਤਾ ਕੀ ਹੈ ਜੀ, ਤੁਸੀਂ ਵੱਡੇ ਹੋ ਜੀ, ਮੈਂ ਤੁਹਾਡੇ ਤੋਂ ਛੋਟਾ, ਵੱਡੇ ਭਰਾ ਹੋ ਤੁਸੀਂ ਮੇਰੇ।
ਹਾਂ ਹਾਂ, ਠੀਕ ਆ।
ਕਿਰਪਾ ਕਰੋ, ਐ ਨਾ ਕਰੋ।
ਨਹੀਂ ਨਹੀਂ ਭਰਾ, ਤੂੰ ਯਾਰ ਪੁਲਿਸ ਅਫਸਰ ਆ ਤੂੰ ਸਾਡਾ ਯਾਰ, ਐਂ ਨਾ ਕਰ ਯਾਰ, ਤੇਰਾ ਵੀਰ ਆ, ਵੀਰ ਭਰਾ ਤੂੰ।
ਨਹੀਂ ਜੀ ਨਹੀਂ ਹੈ, ਤੁਹਾਡਾ ਤੁਹਾਡਾ ਛੋਟਾ ਵੀਰ ਹਾਂ ਜੀ ਮੈਂ।
ਤੂੰ ਮਿੰਨਤਾਂ ਕਰਦਾ ਹੁੰਨਾ ਵੀ ਮੈਨੂੰ ਲਵਾ ਦੇ ਲਵਾ ਦੇ, ਮੁੜ ਕੇ ਤੂੰ ਸਾਰ ਨਹੀਂ ਜਾਣਦਾ ਕਿਸੇ ਦੀ ਕੰਜਰ ਦੀ, ਠੀਕ ਆ?
ਨਹੀਂ ਨਹੀਂ, ਇਹ ਜੀ ਤਾਂ ਕੋਈ ਗੱਲ ਨਹੀਂ ਜੀ। ਨਹੀਂ,
ਹਾਂ, ਮੈਂ ਤੈਨੂੰ ਭਲੀ ਭਾਂਤ ਜਾਣ ਜਾਣਨ ਲੱਗ ਗਿਆ ਤੈਨੂੰ ਵੀ ਤੂੰ ਕਿਹੋ ਜੀ ਬਿਰਤੀ ਦਾ ਮਾਲਕ ਹੈ।
ਉਹ ਨਹੀਂ ਸਰ, ਨਹੀਂ ਜੀ ਨਹੀਂ, ਇਹ ਜੀ ਕੋਈ ਵੀ ਗੱਲ ਨਹੀਂ ਹੈਗੀ ਜੀ।
ਹਾਂ,
ਤੁਸੀਂ ਹੁਕਮ ਕਰਿਆ ਕਰੋ।
ਕੋਈ ਗੱਲ
ਤੁਸੀਂ ਮੈਨੂੰ ਕਦੇ, ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਕਦੇ ਹੁਕਮ ਕੀਤਾ ਕੋਈ, ਐਂ ਦੱਸ ਦਿਓ ਪਹਿਲਾਂ।
ਨਹੀਂ। ਨਹੀਂ ਨਹੀਂ, ਤੂੰ ਸਾਡੀ ਭੈਣ ਦੇਤਾ ਤੂੰ ਸਾਰੇ ਵਰਕਰਾਂ ਦੀ, ਸਾਡੇ ਤਿੱਤਰ ਬਿੱਤਰ ਕਰਤੇ ਤੂੰ, ਠੀਕ ਆ?
ਨਹੀਂ ਇਹ ਜੀ ਤਾਂ ਸਰ ਕੋਈ ਗੱਲ ਹੀ ਹੈ ਨਹੀਂ। ਤੁਸੀਂ ਦੱਸੋ ਮੈਨੂੰ ਵੀ ਤੁਸੀਂ ਮੈਨੂੰ ਕੋਈ ਫੋਨ ਕੀਤਾ ਹੋਵੇ, ਕੋਈ ਹੁਕਮ ਕੀਤਾ ਹੋਵੇ, ਉਹ ਨਾ ਹੋਇਆ ਹੋਵੇ, ਉਹ ਦੱਸੋ।
ਹਾਂ, ਮੈਂ ਕਾਹਤੋਂ ਕਰਨਾ ਯਾਰ, ਜਦ ਤੂੰ ਸਾਡਾ ਮਤਲਬ ਚੌਪਟੀ ਕਰੀ ਜਾਂਦਾ ਸਾਰੀ ਗੱਲ ਹੈ।
ਨਹੀਂ ਹੈ ਜੀ, ਤੁਸੀਂ ਐਵੇਂ ਕਹੀ ਜਾਓਗੇ ਤਾਂ ਜੀ ਤੁਹਾਡੀ ਮਰਜ਼ੀ ਆ ਹੁਣ।
ਚੱਲ ਕੋਈ ਨੀ, ਕੋਈ ਗੱਲ।
ਤੁਸੀਂ ਕਦੇ ਹੁਕਮ ਕੀਤਾ ਹੋਵੇ, ਮੈਂ ਕੰਮ ਨਾ ਕੀਤਾ ਹੋਵੇ, ਉਹ ਦੱਸੋ।
ਪੁੱਤ ਮੈਂ ਕੁੱਟੂਗਾ ਵੀ ਨਾਲੇ ਤੇ ਆਉਂਗਾ ਵੀ ਤੇ ਤੈਨੂੰ ਉੱਥੇ ਭੇਜੂੰਗਾ ਜਿੱਥੇ ਪਾਣੀ ਨਾ ਮਿਲੇ, ਠੀਕ ਆ?
ਹਾਂ, ਛੋਟੇ ਵੀਰ ਨੂੰ ਆਪਦੇ ਨੂੰ।
ਤੂੰ ਬਹੁਤ ਨੁਕਸਾਨ ਕਰਤਾ ਸਾਡਾ, ਬਹੁਤ ਬਹੁਤ ਨੁਕਸਾਨ ਕਰਤਾ ਸਾਡਾ।
ਨਹੀਂ, ਛੋਟੇ ਵੀਰ ਨੂੰ ਤੁਸੀਂ ਐਂ ਕਰੋਗੇ?
ਹਾਂ, ਬਿਲਕੁਲ ਕਰੂੰਗਾ, ਬਿਲਕੁਲ।
ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਭਰਾ ਬੀਰਿੰਦਰ ਸਿੰਘ ਸੰਧਵਾਂ ਦੇ ਖਿਲਾਫ ਪੰਜਾਬ ਪੁਲਿਸ ਦੇ ਇੱਕ ਮੁਲਾਜ਼ਮ ਵੱਲੋਂ ਡੀਡੀਆਰ ਕਟਵਾਈ ਗਈ ਹੈ। ਉਹ ਡੀਡੀਆਰ ਇਸ ਲਈ ਕਟਵਾਈ ਗਈ ਹੈ ਕਿਉਂਕਿ ਉਸ ਮੁਲਾਜ਼ਮ ਦਾ ਇਲਜ਼ਾਮ ਹੈ ਕਿ ਬੀਰਿੰਦਰ ਸਿੰਘ ਸੰਧਵਾਂ ਨੇ ਮੈਨੂੰ ਫੋਨ ਉੱਤੇ ਗਾਲੀ ਗਲੋਚ ਕੀਤਾ ਹੈ। ਉਸ ਮੁਲਾਜ਼ਮ ਬੋਹੜ ਸਿੰਘ ਬੋਹੜ ਸਿੰਘ।